ਪਿੰਡ ਘੁਡਾਣੀ ਅੱਡੇ ਤੇ ਕੈਫੇ ਆ, ਰੀਤ ਕੈਫੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪਿਛਲੇ ਦਿਨੀ ਇਹਨਾਂ ਦੀ ਚੋਰੀ ਹੋ ਗਈ, ਕਾਫੀ ਨੁਕਸਾਨ ਵੀ ਹੋਇਆ। ਸਾਨੂੰ ਵੀ ਮਤਲਬ ਜਦੋਂ ਪਤਾ ਲੱਗਿਆ ਬੜਾ ਮਨ ਨੂੰ ਹਨਾ ਲੱਗੀ ਠੇਸ, ਪੜ੍ਹੇ ਲਿਖੇ ਮੁੰਡੇ ਨੇ ਹੁਣ ਅੱਜ ਆਪਦਾ ਰੁਜ਼ਗਾਰ ਤੋਰਦੇ ਨੇ ਤੇ ਬੜਾ ਔਖਾ। ਚੋਰੀ ਤੁਹਾਡੇ ਕਿੱਦਣ ਹੋਈ ਆ ਤੇ ਕੀ ਨੁਕਸਾਨ ਹੋਇਆ, ਇਹਦੇ ਬਾਰੇ ਦੱਸੋ।
ਅ, ਭਾਜੀ ਜਦੋਂ ਮੈਂ ਛੇ ਤਰੀਕ ਨੂੰ ਸਵੇਰੇ ਆਇਆ ਸੱਤ ਵਜੇ ਅਤੇ ਆ ਕੇ ਜਦੋਂ ਦੇਖਿਆ ਤਾਂ ਮੇਰੇ ਸ਼ਟਰ ਦੇ ਜਿੰਦੇ ਤੋੜੇ ਹੋਏ ਸੀ। ਜਦੋਂ ਮੈਂ ਅੱਗੇ ਸ਼ਟਰ ਚੱਕ ਕੇ ਦੇਖਿਆ ਤਾਂ ਗੇਟ ਵੀ ਖੁੱਲ੍ਹਾ ਸੀਗਾ। ਜਦੋਂ ਅੰਦਰ ਐਂਟਰ ਕੀਤਾ ਤਾਂ ਮੇਰਾ ਜਿਹੜਾ ਗੱਲਾ ਸੀ, ਗੱਲਾ ਸਾਰਾ ਪੁੱਟਿਆ ਹੋਇਆ ਸੀ ਅਤੇ ਉਹ ਤੋਂ ਬਾਅਦ ਜਿਹੜੇ ਕੈਮਰੇ ਸੀ ਤੋੜ ਕੇ ਉਹਨਾਂ ਦੇ ਡੀ ਵੀ ਆਰ ਸੀ, ਰਿਕਾਰਡਰ ਸੀ, ਉਹ ਵੀ ਚੋਰੀ ਕੀਤੇ ਗਏ ਨੇ। ਮੰਨ ਲਓ ਉਹਦੇ ਵਿੱਚ ਮੇਰਾ ਅਰਾਊਂਡ ਲਾ ਕੇ ਚੱਲੋ ਜੀ ਪੰਜਾਹ ਕੁ ਹਜ਼ਾਰ ਦੇ ਕਰੀਬ ਮੇਰਾ ਕੈਸ਼ ਰੱਖਿਆ ਹੋਇਆ ਸੀਗਾ ਜੀ, ਵਿੱਚ ਮੇਰਾ ਇੱਕ ਫੋਨ ਸੀਗਾ ਜੀ ਅਤੇ ਕੁਛ ਕੁ ਮੇਰੇ ਡਾਕੂਮੈਂਟ ਸੀਗੇ, ਪਰਸ ਸੀਗਾ ਜੀ ਅਤੇ ਚੈੱਕ ਬੁੱਕਾਂ ਸੀਗੀਆਂ, ਏ ਟੀ ਐਮ ਵਗੈਰਾ ਸੀਗੇ ਮੇਰੇ ਉਹਦੇ ਵਿੱਚ।
ਤੁਹਾਡਾ ਕੈਸ਼ ਕਿੰਨਾ ਗਿਆ?
ਤਕਰੀਬਨ ਜੀ ਪੰਜਾਹ ਕੁ ਹਜ਼ਾਰ ਦੇ ਕਰੀਬ ਮੇਰਾ ਕੈਸ਼ ਪਿਆ ਸੀਗਾ ਜੀ ਉਹਦੇ 'ਚ।
ਤੁਹਾਡਾ ਪੰਜਾਹ ਹਜ਼ਾਰ ਕੈਸ਼ ਪਿਆ ਸੀ, ਤੁਸੀਂ ਉਸ ਦਿਨ ਕਿਵੇਂ ਇੱਦਾਂ ਇੰਨਾ ਕੈਸ਼ ਕਿਵੇਂ ਰੱਖ ਗਏ?
ਮੈਂ ਜੀ ਦੇਖੋ ਪੰਜ ਤਰੀਕ ਨੂੰ ਨਾ ਥੋੜ੍ਹਾ ਅਰਲੀ ਚਲੇ ਗਿਆ ਸੀ। ਇੱਕ ਮੈਂ ਥੋੜ੍ਹੀ ਪੇਮੈਂਟ ਕਰਨੀ ਸੀ ਕਿਸੇ ਨੂੰ ਅਤੇ ਇੱਕ ਮੇਰਾ ਵੋਲਟ ਇਹਦੇ ਵਿੱਚ ਮੇਰੇ ਤੋਂ ਬਾਈ ਚਾਂਸ ਇੱਥੇ ਹੀ ਰਹਿ ਗਿਆ। ਮੈਂ ਚਲੇ ਗਿਆ ਦਸਵੀਂ ਦੇ ਉੱਤੇ, ਥੋੜ੍ਹੀ ਰਸ਼ ਦੇ ਵਿੱਚ ਸੀਗਾ। ਮੈਨੂੰ ਐਂ ਸੀ ਚਲੋ ਮੈਂ ਬਾਅਦ 'ਚੋਂ ਆ ਕੇ ਚੱਕ ਲੂੰ, ਮੇਰੇ ਮਾਇੰਡ 'ਚੋਂ ਸਕਿੱਪ ਹੋ ਗਿਆ ਅਤੇ ਪਤਾ ਨਹੀਂ ਕੀ ਸੀ ਅਣਹੋਣੀ ਵੀ ਮੇਰਾ ਦਿਮਾਗ ਹੀ ਨਹੀਂ ਕੰਮ ਕੀਤਾ ਤੋਂ ਮੇਰਾ ਕੈਸ਼ ਜਿਹੜਾ ਉਰੇ ਹੀ ਰਹਿ ਗਿਆ ਜੀ ਉੱਦਣ। ਹਾਂਜੀ, ਮੈਂ ਜਦੋਂ ਸਾਰਾ ਇੱਥੇ ਅਸੀਂ ਚੈੱਕ ਕੀਤਾ ਜੀ, ਉਹ ਤੋਂ ਬਾਅਦ ਅਸੀਂ ਪੈਲ ਥਾਣੇ ਦੇ ਵਿੱਚ ਰਿਪੋਰਟ ਦੇ ਕੇ ਆਏ ਹਾਂ ਅਤੇ ਤਕਰੀਬਨ ਨੌ ਸਾਢੇ ਨੌ ਦੇ ਕਰੀਬ ਅਸੀਂ ਰਿਪੋਰਟ ਕਰ ਦਿੱਤੀ ਸੀਗੀ।
ਤੁਹਾਡਾ ਹੋਰ ਤਾਂ ਨਹੀਂ ਕੁਛ ਸਮਾਨ ਗਿਆ?
ਨਹੀਂ ਜੀ, ਫਿਲਹਾਲ ਤਾਂ ਜੀ ਦੇਖੋ ਮੇਰਾ ਜਿਹੜਾ ਗੱਲਾ ਸੀਗਾ ਜੀ ਉਹ ਪੱਟ ਕੇ ਲੈ ਗਏ, ਉਹ 'ਚ ਕੈਸ਼ ਵਗੈਰਾ ਸੀਗਾ ਉਹ ਲੈ ਕੇ ਗਏ ਨੇ। ਇੱਕ ਜਿਹੜੇ ਮੰਨ ਲਓ ਮੇਨ ਜੋ ਪ੍ਰੂਫ ਆਪਾਂ ਕਹਿ ਦਿੰਦੇ ਹਾਂ ਨਾ, ਰਿਕਾਰਡਿੰਗ ਵਗੈਰਾ, ਡੀ ਵੀ ਆਰ, ਉਹ 'ਚ ਵੀ ਚੱਕ ਕੇ ਲੈ ਗਏ ਨੇ ਜੀ।
ਬਿਲਕੁਲ ਬਿਲਕੁਲ। ਕੀ ਚਾਹੁੰਦੇ ਹੋ ਹੁਣ ਤੁਸੀਂ?
ਦੇਖੋ ਜੀ, ਆਪਾਂ ਕੰਪਲੇਂਟ ਤਾਂ ਕਰ ਦਿੱਤੀ ਸੀ। ਮੈਂ ਚਾਹੁੰਦਾ ਵੀ ਮੰਨ ਲਓ ਸਾਨੂੰ ਇਨਸਾਫ ਮਿਲੇ, ਕਿਉਂਕਿ ਦੇਖੋ ਦਿਨੋਂ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਨੇ ਜੀ। ਠੀਕ ਆ, ਪਿੰਡ ਦੇ ਵਿੱਚ ਹੋਰ ਵੀ ਉਸ ਦਿਨ ਮੰਨ ਲਓ ਇੱਕ ਦੋ ਚੋਰੀਆਂ ਹੋਈਆਂ ਨੇ ਜੀ ਦੁਕਾਨਾਂ ਦੇ ਉੱਤੇ। ਚਲੋ ਐਡਾ ਵੱਡਾ ਪਿੰਡ ਆ, ਅਸੀਂ ਚਾਹੁੰਦੇ ਹਾਂ ਵੀ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਵੀ ਚੋਰੀਆਂ 'ਤੇ ਨੱਥ ਪਾਈ ਜਾਵੇ, ਕਿਉਂਕਿ ਦੇਖੋ ਅਸੀਂ ਵੀ ਰੁਜ਼ਗਾਰ ਆਪਦੇ ਆਪਦੇ ਉਹਦੇ 'ਤੇ ਕਰ ਰਹੇ ਹਾਂ ਜੀ, ਖਰਚਾ ਮੈਨੇਜ ਕਰ ਰਹੇ ਹਾਂ, ਪਰਿਵਾਰ ਪਾਲਣਾ। ਜੋ ਇਹ ਚੀਜ਼ਾਂ ਜੇ ਅਸੀਂ ਡੇਲੀ ਫੇਸ ਕਰਾਂਗੇ ਤਾਂ ਸਾਡਾ ਵੀ ਮਨ ਦੁਖੀ ਹੁੰਦਾ ਜੀ, ਕਿਉਂਕਿ ਦੁਕਾਨਦਾਰ ਅਸੀਂ ਵੀ ਘਰ ਬਾਰ ਆਪਦੇ ਚਲਾਉਂਦੇ ਹਾਂ।
ਤੇ ਕੀ ਤੁਸੀਂ ਐਸਐਸਪੀ ਮੈਡਮ ਤੋਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਜੀ ਸਾਨੂੰ ਇਨਸਾਫ ਮਿਲੇ ਜੀ। ਜੇ ਮੰਨ ਲਓ ਜਿਹਨੇ ਚੋਰੀ ਕੀਤੀ ਆ, ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ ਜੀ, ਤਾਂ ਜੋ ਅੱਗੇ ਫਿਊਚਰ ਦੇ ਵਿੱਚ ਮੰਨ ਲਓ ਇੱਦਾਂ ਦੀਆਂ ਕੋਈ ਘਟਨਾਵਾਂ ਨਾ ਹੋਣ ਜੀ। ਠੀਕ ਹੈ।
ਕੁਛ ਐ ਨਹੀਂ ਲੱਗਦਾ ਜਿਵੇਂ ਘੁਡਾਣੀ 'ਚ ਚੋਰਾਂ ਨੇ ਜ਼ਿਆਦਾ ਦਹਿਸ਼ਤ ਪਾਈ?
ਹਾਂਜੀ, ਦਿਨੋਂ ਦਿਨ ਹੁਣ ਦੇਖ ਰਹੇ ਹਾਂ ਜੀ, ਨਸ਼ੇ ਵਗੈਰਾ ਅੱਜ ਕੱਲ੍ਹ ਲੋਕੀ ਜ਼ਿਆਦਾ ਕਰਨ ਲੱਗ ਗਏ ਜੀ। ਉਹਦੇ ਕਰਕੇ ਨਸ਼ੇ ਪੂਰਤੀ ਦੇ ਲਈ ਉਹਨਾਂ ਨੂੰ ਸਾਧਨ ਹੀ ਚੋਰੀ ਦਾ ਜੀ। ਤਾਂ ਕਰਕੇ ਅਸੀਂ ਇਹ ਚਾਹੁੰਦੇ ਵੀ ਨਸ਼ੇ ਵਗੈਰਾ ਬੰਦ ਹੋਣ ਜੀ, ਚੰਗੇ ਪਾਸੇ ਬੱਚੇ ਲੱਗਣ ਜੀ। ਹੁਣ ਦੇਖੋ ਆਪ, ਚਲੋ ਸਾਡਾ ਨੁਕਸਾਨ ਹੋਇਆ, ਚਲੋ ਹਰ ਕੋਈ ਬੰਦਾ ਨਹੀਂ, ਸਾਡੇ ਤੋਂ ਵੀ ਛੋਟੇ ਲੈਵਲ ਦੇ ਨੇ ਜੀ, ਉਹਨਾਂ ਦੇ ਵੀ ਕਈਆਂ ਚੋਰੀਆਂ ਹੋਈਆਂ ਨੇ। ਸੋ ਆਪਾਂ ਇਹ ਚਾਹੁੰਦੇ ਹਾਂ ਵੀ ਮੰਨ ਲਓ ਇਨਸਾਫ ਹਰੇਕ ਚੀਜ਼ ਨੂੰ, ਹਰੇਕ ਬੰਦੇ ਨੂੰ ਮਿਲਣਾ ਚਾਹੀਦਾ ਜੀ।
ਚਲੋ ਧੰਨਵਾਦ ਬਾਈ ਜੀ ਤੁਹਾਡਾ। ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਵਾਂਗੇ ਅਸੀਂ। ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਆ ਵੀ ਗੌਰ ਕਰੋ, ਜਿਹੜੇ ਸ਼ਰਾਰਤੀ ਅਨਸਰ ਨੇ, ਕੋਈ ਵੀ ਚੋਰ ਨੇ ਚਾਹੇ ਜਾਂ ਕਿਸੇ ਵੀ ਕਿਸਮ ਦੇ ਬੰਦੇ ਨੇ, ਉਹਨਾਂ ਨੂੰ ਜ਼ਰੂਰੀ ਉਹਨਾਂ ਦੇ ਅੰਜਾਮ ਤੱਕ ਪਹੁੰਚਾਓ। ਮੈਂ ਤੁਹਾਡਾ ਜਗਤਾਰ ਘੁਡਾਣੀ।